ਹਾਂਜੀ ਰਣਜੋਤ ਜੀ, ਅੱਜ ਦੇ ਸਾਡੇ ਜਿਹੜੇ 7 ਸ਼ਬਦ ਆ, ਸਾਡਾ ਸਭ ਤੋਂ ਪਹਿਲਾ ਸ਼ਬਦ ਆ ਬੋਦੇ, ਦੂਜਾ ਸ਼ਬਦ ਆ ਪੱਜ, ਤੀਜਾ ਜਿਹੜਾ ਸ਼ਬਦ ਆ ਉਹ ਹੈਗਾ ਢੁੱਚਰ ਜਾਂ ਢੁੱਚਰਾਂ, ਚੌਥਾ ਸ਼ਬਦ ਸਾਡਾ ਹੈਗਾ ਉਹ ਹੈਗਾ ਮੜੰਗਾ, ਪੰਜਵਾਂ ਸ਼ਬਦ ਆ ਭਾਨ, ਛੇਵਾਂ ਸ਼ਬਦ ਆ ਖਾਖਾਂ ਤੇ ਸੱਤਵਾਂ ਤੇ ਆਖਰੀ ਸ਼ਬਦ ਆ ਭੋਡਾ। ਸੋ ਰਣਜੋਤ ਜੀ, ਸਾਨੂੰ ਸਾਡੇ ਸਰੋਤਿਆਂ ਨੇ ਮੈਸੇਜ ਕਰਕੇ ਪਹਿਲਾਂ ਵੀ ਦੱਸਿਆ ਸੀਗਾ ਕਿ ਬੋਦੇ ਸ਼ਬਦ ਬਾਲ, ਹਾਂਜੀ ਬਿਲਕੁਲ ਬਾਲਾਂ ਦੇ ਨਾਲ ਰਿਲੇਟਡ ਆ, ਪਰ ਜਿਹੜੇ ਛੋਟੇ ਤੇ ਕੱਟੇ ਹੋਏ ਬਾਲ ਆ ਉਹਨਾਂ ਨੂੰ ਬੋਦੇ ਕਹਿੰਦੇ ਆ ਜਾਂ ਫਿਰ ਉਹਨਾਂ ਨੂੰ ਪਟੇ ਵੀ ਕਹਿ ਲਿਆ ਜਾਂਦਾ ਆ। ਪੱਜ ਹੁੰਦਾ ਰਣਜੋਤ ਜੀ ਬਹਾਨੇ ਮਾਰਨਾ, ਕਿਸੇ ਨਾ ਕਿਸੇ ਗੱਲ ਸੁਣਨੀ ਨਹੀਂ, ਬਸ ਬਹਾਨੇ ਮਾਰੀ ਜਾਣੇ ਨਾ। ਟੁਚਰਾ ਹੁੰਦਾ ਕਿਸੇ ਦੇ ਬਣਦੇ ਕੰਮ ਦੇ ਵਿੱਚ ਜਾ ਕੇ ਨਾ ਬਸ ਫਿਰ ਟੁਚਰਾ ਟੁਚਰਾ ਕਰੀ ਜਾਣੀ ਆ, ਮਤਲਬ ਕਿ ਬਣਦੇ ਕੰਮ ਨੂੰ ਬਣਨ ਨਹੀਂ ਦੇਣਾ, ਬਸ ਕੋਈ ਨਾ ਕੋਈ ਅੜਿੱਕਾ ਪਾਈ ਜਾਣਾ ਜਾ ਕੇ। ਤੇ ਅਗਲਾ ਸ਼ਬਦ ਸੀ ਸਾਡਾ ਮੜੰਗਾ। ਹਾਂਜੀ, ਸਾਨੂੰ ਭੈਣ ਜੀ ਨੇ ਵੀ ਮੈਸੇਜ ਕੀਤਾ ਸੀਗਾ ਕਿ ਮੇਰੇ ਬੇਟੇ ਦਾ ਮੜੰਗਾ ਮੇਰੇ ਨਾਲ ਮਿਲਦਾ ਆ। ਬਿਲਕੁਲ ਰਣਜੋਤ ਜੀ, ਮੜੰਗਾ ਹੁੰਦਾ ਸ਼ਕਲ ਸੂਰਤ ਜਾਂ ਤੁਹਾਡਾ ਜਿਹੜਾ ਨੈਣ ਨਕਸ਼ ਆ, ਤੁਹਾਡਾ ਮੂੰਹ ਮਹਾਂਦਰਾ, ਉਹਨੂੰ ਆਪਾਂ ਕਹਿੰਦੇ ਮੜੰਗਾ। ਤੇ ਉਸ ਤੋਂ ਅਗਲਾ ਸ਼ਬਦ ਆ ਭਾਨ। ਭਾਨ ਹੁੰਦਾ ਖੁੱਲ੍ਹੇ ਪੈਸੇ ਜਾਂ ਆਪਾਂ ਉਹਨਾਂ ਨੂੰ ਅੱਜ ਕੱਲ੍ਹ ਕੁਆਇਨ ਵੀ ਕਹਿ ਲੈਂਦੇ ਆ ਨਾ। ਅਗਲਾ ਸ਼ਬਦ ਸੀ ਸਾਡਾ ਖਾਖਾਂ। ਖਾਖਾਂ ਹੁੰਦੀਆਂ ਸਾਡੇ ਤਾਂ ਰਣਜੋਤ ਜੀ ਬਹੁਤ ਵਰਤਦੇ ਇਹ ਸ਼ਬਦ, ਕਹਿੰਦੇ ਹੁੰਦੇ ਆ ਨੱਕ ਨਾਲੋਂ ਪੂੰਝ ਕੇ ਤੇ ਖਾਖਾਂ ਨੂੰ ਲਾ ਲਿਆ, ਜਾਂ ਫਿਰ ਕਹਿੰਦੇ ਹੁੰਦੇ ਤੇਰੀਆਂ ਖਾਖਾਂ ਭੰਨ ਦਊਂ, ਤੇਰੀਆਂ ਖਾਖਾਂ ਤੇ ਮਾਰੋ। ਬਿਲਕੁਲ ਰਣਜੋਤ ਜੀ, ਇਹ ਵਾਲਾ ਸਾਰਾ ਜਿਹੜਾ ਹਿੱਸਾ ਹੈ ਸਾਡਾ ਆਹ ਹੱਡੀ ਤੱਕ ਦਾ, ਉਹਨੂੰ ਅਸੀਂ ਕਹਿੰਦੇ ਹਾਂ ਖਾਖਾਂ ਜਾਂ ਆਪਾਂ ਨੂੰ ਗੱਲਾਂ ਵੀ ਕਹਿ ਲੈਂਦੇ ਹਾਂ ਨਾ। ਉਸ ਤੋਂ ਅਗਲਾ ਸੱਤਵਾਂ ਤੇ ਆਖਰੀ ਸ਼ਬਦ ਆ ਭੋਡਾ। ਭੋਡਾ ਹੁੰਦਾ ਰਣਜੋਤ ਜੀ, ਤੁਸੀਂ ਸ਼ਾਇਦ ਰੋਡਾ ਸ਼ਬਦ ਸੁਣਿਆ ਹੋਣਾ। ਰੋਡਾ ਹੁੰਦਾ ਜਦੋਂ ਨਾ ਕਿਸੇ ਦੇ ਗੰਜ ਹੋਵੇ ਤੇ ਨਾ ਹੀ ਪ੍ਰੋਪਰ ਵਾਲ ਹੋਣ, ਬੜੀ ਬਰੀਕੀ ਦੇ ਨਾਲ ਜਿਹੜੇ ਵਾਲ ਕੱਟੇ ਹੋਏ ਆ ਉਹਨੂੰ ਕਹਿੰਦੇ ਰੋਡਾ। ਤੇ ਭੋਡਾ ਹੁੰਦਾ ਰਣਜੋਤ ਜੀ ਜਾਂ ਕਿਸੇ ਵੀ ਬਲਦ ਜਾਂ ਕਿਸੇ ਪਸ਼ੂ ਦੇ ਜਿਹਦੇ ਸਿੰਗ ਨਾ ਆਉਣ, ਨੈਚੁਰਲੀ ਸਿੰਗ ਨਾ ਆਉਣ, ਉਹਨੂੰ ਕਹਿੰਦੇ ਆ ਭੋਡਾ। ਸੋ ਇਹ ਆਮ ਬੋਲਚਾਲ ਦੀ ਬੋਲੀ ਵਿੱਚ ਵਰਤਿਆ ਜਾਣ ਵਾਲਾ ਸ਼ਬਦ ਆ। ਕਹਿੰਦੇ ਹੁੰਦੇ ਨਾ ਭਾਬੀ ਦੀਵਾ ਜਗਾ ਨੀ ਇਹ ਰੋਡਾ ਭੋਡਾ ਕੌਣ। ਬਿਲਕੁਲ ਸਾਡੇ ਗਾਣਿਆਂ ਵਿੱਚ ਵੀ ਇਹਨਾਂ ਸ਼ਬਦਾਂ ਦੀ ਥਾਂ ਆ। ਤੇ ਹੁਣ ਮੈਨੂੰ ਪੂਰੀ ਆਸ ਹੈ ਕਿ ਰੋਡਾ ਤੇ ਭੋਡਾ ਕਲੀਅਰ ਜਿਹੜੇ ਉਹ ਹੋ ਗਏ ਹੋਣਗੇ ਜੀ। Thank you.